ਤੇ ਫਿਰੋਜ਼ਪੁਰ ਦੇ ਲਾਗੇ ਪੈਂਦਾ ਸਾਨੂੰ ਫਿਰੋਜ਼ਪੁਰ ਦੇ। ਅੱਜ ਆ ਥੋੜ੍ਹੀ ਜਿਹੀ ਬਾਰਿਸ਼ ਹੋਈ ਏ, ਐਵੇਂ ਜ਼ਿਆਦਾ ਨਹੀਂ, ਥੋੜ੍ਹੀ ਜਿਹੀ ਬਾਰਿਸ਼ ਹੋਈ ਏ। ਤਾਂ ਥੋੜ੍ਹੀ ਜਿਹੀ ਬਾਰਿਸ਼ ਵੇਖੋ ਤੁਸੀਂ, ਐਨ ਮੱਚੇ ਪਏ ਸੀ ਮਕਈ, ਆਪਣਾ ਦੂਜੀ ਚਰੀ, ਐਨ ਧੁੰਦਲਾ ਧੂੜ ਹੋਈ ਪਈ ਸੀ। ਆਹ ਝੋਨੇ ਵੇਖ ਲਓ, ਬਿਲਕੁਲ ਰੰਗ ਝੋਨਿਆਂ ਦਾ ਉੱਡਿਆ ਪਿਆ ਸੀ। ਆਹ ਸਿਰਫ 10 ਕਣੀਆਂ ਪਈਆਂ ਨੇ, 10 ਕਣੀਆਂ ਪੈਣ ਦੇ ਕਾਰਨ ਫਸਲ ਦਾ ਰੰਗ ਬਦਲ ਗਿਆ, ਦੇਖ ਲਓ। ਹੈਂ ਜੀ, ਇਹ ਕੁਦਰਤੀ ਸੋਮੇ ਆ ਜਿਹੜੇ, ਕੁਦਰਤੀ ਸੋਮੇ ਆ ਨਾ ਜਿਹੜੇ, ਇਹ ਆਪਾਂ ਕਹਿ ਤਾਂ ਦਿੰਦੇ ਆ ਵੀ ਨਹੀਂ ਗਾ, ਇਹ ਮਾਲਕ ਨੂੰ ਕੋਈ ਵੀ ਬੰਦਾ ਨਹੀਂ ਕਰ ਸਕਦਾ। ਆਹ ਦੇਖੋ, ਮਾਰੋ ਨਿਗਾਹ ਤੋੜ ਤੱਕ ਫਸਲ ਦਾ, ਉਹ ਵੇਖੋ ਨਿੰਮ, ਜਿੱਥੋਂ ਤੱਕ ਕੈਮਰੇ ਦੀ ਰੋਸ਼ਨੀ ਜਾਂਦੀ ਪਈ ਨਾ, ਉੱਥੋਂ ਤੱਕ ਦੇਖੋ, ਠੀਕ ਹੈ ਜੀ। ਤੇ ਇੰਨਾ ਹੈ ਜੇ ਕਿਤੇ ਬਾਰਿਸ਼ ਸੁੱਖੀ ਸਾਂਦੀ ਪੈ ਜੇ, ਕਿਉਂਕਿ ਕਈਆਂ ਥਾਵਾਂ ਤੇ ਬਾਰਿਸ਼ ਡੋਬੀ ਵੀ ਫਿਰਦੀ ਏ, ਬਾਰਿਸ਼ ਡੋਬੀ ਵੀ ਫਿਰਦਾ, ਨੁਕਸਾਨ ਵੀ ਕੀਤੀ ਫਿਰਦਾ ਬਹੁਤ ਜ਼ਿਆਦਾ ਕਈਆਂ ਥਾਵਾਂ ਤੇ। ਤੁਹਾਨੂੰ ਚਾਰ ਚੁਫੇਰੇ ਦਿਖਾਉਣਾ ਮੈਂ। ਆਹ ਬੇਰੀ ਵੇਖ ਲਓ, ਆਹ ਬੇਰੀ, ਇਹਨੂੰ ਬੇਰ ਲੱਗਦੇ ਨੇ। ਤਾਂ ਇਹ ਸਾਰੀ ਮੱਚੀ ਪਈ ਤੇ ਇੰਨੀਆਂ ਕਣੀਆਂ ਨਾਲ ਹੀ ਆ ਵੇਖ ਲਓ ਕਿੱਡੀ ਰਵਾਂਗ ਲੱਗੀ ਦਿਖਦੀ। ਆਹ ਅੱਗੇ ਮੋਟਰ ਤੇ ਰੁੱਖ ਲੱਗੇ ਨੇ, ਵੇਖੋ ਕਿੰਨੇ ਸੋਹਣੇ ਲੱਗਦੇ ਪਏ ਨੇ, ਐਨ ਹਰਿਆ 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 ਖੇਤ ਲੱਗਦੇ ਪਏ ਨੇ ਸਾਰੇ। ਇਹ ਆ ਗੁਰੂ ਰਾਮਦਾਸ ਦੀ ਕਿਰਪਾ ਵਾਹਿਗੁਰੂ ਦੀ, ਤੇ ਆਪਾਂ ਗੱਲ ਇਹ ਕਹਿ ਦਿੰਦੇ ਆ, ਪਰ ਬਾਕੀ ਦੇਖੋ ਸਾਰਾ ਟੋਟਲ ਇਹ ਆ ਜੱਟ ਦੀ ਖੇਤੀ। ਮਾਰੋ ਨਿਗਾਹ, ਜਿੱਥੋਂ ਤੱਕ ਕੈਮਰਾ ਜਾਂਦਾ, ਮਾਰ ਫਸਲ ਦੇ ਰੰਗ ਬਦਲੇ ਪਏ ਨੇ, ਮੌਸਮ ਬਦਲ ਗਿਆ। ਆਹ ਦੇਖ ਲਓ, ਆਹ ਕੋਠੀਆਂ ਘਰ ਨੇ ਸਾਰੇ ਆਪਣੇ। ਆਹ ਤੇ ਬੈਕ ਸਾਈਡ ਤੇ ਆਹ ਵੇਖ ਲਓ ਇਹਨਾਂ ਰੁੱਖ ਦਾ, ਤੇ ਕਿਵੇਂ ਅੱਜ ਇੰਨੀਆਂ ਕਣੀਆਂ ਨਾਲ ਹੀ ਫਰਕ ਪੈ ਗਿਆ। ਨਹੀਂ ਤੇ ਆਹ ਦੇਖੋ, ਆਹ ਝੋਨਾ ਇੱਥੇ ਮੱਚਿਆ ਪਿਆ ਸੀ। ਆਹ ਸਾਹਮਣੇ ਇੱਥੇ ਖਾਦ ਕਿਤੇ ਵੱਧ ਮਾੜੀ ਮੋੜ ਕਿਤੇ ਕੋਈ ਦਾਣੇ, ਜਿੱਥੇ ਖਾਦ ਤੋੜ ਬੰਦਾ ਪਾਉਂਦਾ ਗਿਆ, ਤੋੜ ਹੀ ਲਸਰ ਖਾਦ ਦੀ ਵੇਖੋ, ਆਹ ਤੋੜ ਹੀ ਉਵੇਂ ਲਸਰਾਂ। ਕਾਰਨ ਲਸਰਾਂ ਦਾ ਕੀ ਖਾਦ ਦਾ? ਵੀ ਬਾਰਿਸ਼ ਨਹੀਂ ਪਈ, ਗਰਮੀ ਇੰਨੀ ਜ਼ਿਆਦੀ, ਇੰਨੀ ਜ਼ਿਆਦੀ ਗਰਮੀ, ਇੰਨੀ ਜ਼ਿਆਦੀ ਗਰਮੀ। ਮਾਝੇ ਦੇ ਏਰੀਏ ਦੇ ਵਿੱਚ ਗਏ ਅਸੀਂ ਖੇਮ ਕਰਨ ਦੇ, ਤਾਂ ਉਧਰ ਝੋਨਿਆਂ ਦੀਆਂ ਤਰੇੜਾਂ ਪਾਟੀਆਂ ਪਈਆਂ, ਲਾਈਟ ਆਉਂਦੀ ਨਹੀਂ ਪਈ, ਤਾਂ ਤਰੇੜਾਂ ਪਾਟੀਆਂ ਪਈਆਂ ਨੇ ਝੋਨਿਆਂ ਦੀਆਂ। ਤਾਂ ਵੇਖੋ, ਮਾਰੋ ਨਿਗਾਹ, ਇਹ ਖੇਤੀ ਕਰਮਾਂ ਸੇਤੀ, ਮਹਾਰਾਜ ਦੀ ਬਾਣੀ ਵੀ ਖੇਤੀ ਕਰਮਾਂ ਸੇਤੀ। ਪੁਰਾਣੇ ਬਜ਼ੁਰਗ ਇਹ ਗੱਲ ਆਂਹਦੇ ਹੁੰਦੇ ਸੀ ਵੀ ਖੇਤੀ ਹੈ ਜਿਹੜੀ ਕਰਮਾਂ ਸੇਤੀ। ਹੁਣ ਕਈਆਂ ਥਾਵਾਂ ਤੇ ਜਿੱਥੇ ਡੋਬ ਦਿੱਤਾ, ਜਿਵੇਂ ਬਾਹਰ ਕੈਨੇਡਾ, ਜਿੱਥੇ ਬਾਰਿਸ਼ ਨਹੀਂ ਪਈ ਸੀ, ਜਿੱਥੇ ਏਅਰਪੋਰਟਾਂ ਬਣੀਆਂ ਸੀ, ਉੱਥੇ ਡੋਬੀ ਫਿਰਦਾ, ਇਹ ਡੋਬੀ ਫਿਰਦਾ। ਪਰ ਇਹ ਰੰਗ ਨੇ ਮਾਲਕ ਦੇ। ਆਪਾਂ ਇਹ ਗੱਲ ਕਹਿ ਦਿੰਦੇ ਹਾਂ, ਸੇਮ ਨਾਲੇ ਵਾਹ ਲਏ, ਜਿੱਥੇ ਪਾਣੀ ਜਾਣਾ ਸੀ, ਦਰਿਆ ਵਾਹ ਕੇ ਛੋਟੇ ਕਰ ਦਿੱਤੇ, ਤੇ ਜਦੋਂ ਉੱਤੋਂ ਪਿਆ ਦਬਾਅ, ਤਾਂ ਫੇਰ ਉਹਨੇ ਆਪਦੇ ਘਰ ਤੋਂ ਪਾਣੀ ਟਪਾਉਣਾ ਹੀ ਟਪਾਉਣਾ। ਤਾਂ ਸਾਡੇ ਵੀ ਆਹ ਦੇਖ ਲਓ, ਅੱਗੇ ਤੁਹਾਨੂੰ ਦਿਖਦੀ ਹੈ ਨਹਿਰਾਂ। ਇਹ ਪਾਣੀ ਜਦੋਂ ਬਾਰਿਸ਼ ਜ਼ਿਆਦਾ ਹੁੰਦੀ ਨਾ, ਤੇ ਪਾਣੀ ਆ ਸਾਡੇ ਪਿੰਡ ਦੇ ਚੱਕ ਕਰੋੜਾਂ ਵਾਲਾ, ਤੇ ਪਾਣੀ ਇਹ ਨਾਲ ਆਉਣ ਲੱਗਦਾ ਇੱਥੇ। ਇਹ ਫਿਰ ਅਗਾਂਹ ਕੱਚੀ ਨਹਿਰ ਆ, ਉਹਦੇ ਵਿੱਚ ਮੋਟਰਾਂ ਲਾ ਕੇ ਅਗਾਂਹ ਸੁੱਟਣਾ ਪੈਂਦਾ ਪਾਣੀ। ਤਾਂ ਫੇਰ ਜਾਨ ਜਾ ਛੱਡੀਂਦੀ, ਮੋਟਰਾਂ ਪੱਕੀਆਂ ਲੱਗੀਆਂ ਨੇ।
ਪਰ ਕੁੱਲ ਮਿਲਾ ਕੇ ਨਾ, ਕਸੂਰਵਾਰ ਆਂ ਅਸੀਂ ਆਪ ਲੋਕ। ਕਸੂਰਵਾਰ ਅਸੀਂ ਆਪ ਲੋਕ ਕਿਵੇਂ ਆਂ? ਅਸੀਂ ਸੇਮ ਨਾਲੇ ਵਾਹ ਤੇ, ਜਿਹੜੇ ਸੇਮ ਨਾਲੇ ਸੀ ਉਹਨਾਂ ਨੂੰ ਵਾਹ ਕੇ ਤੇ ਜ਼ਮੀਨਾਂ ਦੇ ਵਿੱਚ ਰਲਾ ਲਿਆ। ਤਾਂ ਜਦੋਂ ਪਾਣੀ ਆਉਂਦਾ, ਅਸੀਂ ਫਿਰ ਸਰਕਾਰ ਨੂੰ ਆਹਨੇ ਸਾਨੂੰ ਸਰਕਾਰ ਮੁਆਵਜ਼ਾ ਦੇਵੇ, ਉਹ ਕਰਿਆ ਦੇਵੇ। ਪਹਿਲੋਂ ਸਰਕਾਰਾਂ ਕੀ ਕਰਦੀਆਂ ਸੀ? ਸੇਮ ਨਾਲੇ ਖਾਲਦੀਆਂ ਸੀ ਬਾਰਿਸ਼ ਤੋਂ ਪਹਿਲੋਂ। ਸੇਮ ਨਾਲੇ ਖਾਲਣੇ, ਖਾਲ ਕੇ ਸੇਮ ਨਾਲਿਆਂ ਨੂੰ ਐਨ ਬਣਾਉਣਾ ਵਧੀਆ, ਤਾਂ ਉਹਦੇ ਵਿੱਚ ਦੀ ਪਾਣੀ ਲੰਘਣੇ, ਪਾਣੀ ਗਾਂਹ ਜਾਣੇ, ਤਾਂ ਬਹੁਤ ਸੋਹਣਾ ਰਹਿਣਾ। ਤੇ ਹੁਣ ਸਰਕਾਰ ਕੋਈ ਵੀ ਸੇਮ ਨਾਲਾ ਜਿਹੜਾ ਨਾ, ਕਿਤੇ ਵੀ ਵੱਡੀਆਂ ਡਰੇਨਾਂ ਨੇ, ਆਹ ਸਾਡੇ ਇੱਥੋਂ ਕੋਈ ਪਿੰਡ ਤੋਂ 4 ਕੁ ਕਿਲੋਮੀਟਰ ਇਹ ਸੇਮ ਨਾਲਾ ਲੰਘਦਾ, ਪਿੱਛੋਂ ਉਹਦਾ ਹਰੀਹਰ ਦੀ ਝੋਕ ਦੇ ਕੋਲ, ਉਹਦੇ ਗਾਂਹ ਬੜੀ ਦੂਰ ਤੱਕ ਜਾਂਦਾ, ਪ੍ਰਗਟ ਸਾਹਿਬ ਦੇ ਕੋਲ ਉੱਧਰ ਕਿਤੇ ਲੰਘਦਾ। ਤਾਂ ਉਹ ਤੁਸੀਂ ਇੱਕ ਦੇਖ ਲਓ, ਉਹ ਸੇਮ ਨਾਲਾ ਇੱਕ ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਖਲਾਇਆ ਸੀ, ਉਹ ਉਹਦੀ ਸਰਕਾਰ 'ਚ ਖਲੀਚਾ ਸੀ। ਉਦੋਂ ਪਿੱਛੇ ਅਸੀਂ ਨਹੀਂ ਉਹ ਸੇਮ ਨਾਲਾ ਖਾਲਦੇ ਵੇਖਿਆ। ਤੇ ਆਹ ਜਿਹੜੀਆਂ ਮੈਂ ਤੁਹਾਨੂੰ ਨਹਿਰਾਂ ਵਿਖਾਈਆਂ ਨੇ, ਇਹ ਨਹਿਰਾਂ ਦੇ ਥੱਲਿਓਂ ਇਹ ਘੱਟ ਤੋਂ ਘੱਟ ਵੀ 2 ਕਿਲੋਮੀਟਰ ਬਦਾ ਰੌਮ ਨੇ ਥੱਲੇ ਲੰਮੇ, ਤੇ ਉਹ ਬਦਾ ਰੌਮਾਂ ਦੇ ਅੱਗੇ ਗਲਾਲੀ ਪਈ। ਜਿੱਦਣ ਉਹ ਉਹਦੇ 'ਚ ਪਾਣੀ ਪਿੱਛੋਂ ਆ ਕੇ ਰੁਕ ਗਿਆ, ਤਾਂ ਪਿੱਛੇ ਸੇਮ ਨਾਲਾ ਟੁੱਟੇਗਾ। ਜਿੱਧਰ ਨੂੰ ਟੁੱਟ ਕੇ ਪੈ ਗਿਆ, ਕਿੱਲਿਆਂ ਦੇ ਕਿੱਲੇ ਤਬਾਹੀ ਕਰ ਦੇਗਾ। ਜਿਵੇਂ ਜਲਾਲਾਬਾਦ ਫਾਜ਼ਿਲਕੀ ਰੋਡ ਲੰਘਦਾ, ਉੱਥੇ ਵੀ ਗਲਾਲੀ ਅੜ ਗਈ ਤੇ ਕਿੱਲਿਆਂ ਦੇ ਕਿੱਲੇ ਤਬਾਹ ਕਰ ਦੇਗਾ। ਇਹ ਕੁਛ ਤਾਂ ਸਰਕਾਰਾਂ ਜ਼ਿੰਮੇਵਾਰ ਨੇ, ਕੁਛ ਅਸੀਂ ਜ਼ਿੰਮੇਵਾਰ ਹਾਂ, ਕੁਛ ਅਸੀਂ ਜ਼ਿੰਮੇਵਾਰ ਹਾਂ, ਜਿਹੜੇ ਅਸੀਂ ਸੇਮ ਨਾਲੇ ਵਾਹ ਦਿੱਤੇ, ਵਾਹ ਕੇ ਪੈਲੀਆਂ ਨਾਲ ਰਲਾ ਤੇ। ਸਾਡੇ ਵੀ ਜਿਹੜੀ ਇਹ ਨਹਿਰ ਏ, ਆਹ ਮੈਂ ਤੁਹਾਨੂੰ ਅਗਲਾ ਕੈਮਰਾ ਚਾਲੂ ਕਰਕੇ ਵਿਖਾਉਣਾ। ਇਹ ਆਹ ਸਾਹਮਣੇ ਨਹਿਰ ਦਿਖਦੀ ਪਈ, ਉਹ ਇੱਥੋਂ ਕੋਈ 10 ਕੁ ਕਿੱਲੇ ਦੂਰ ਏ, ਸਾਹਮਣੇ ਕਾਰ ਆਉਂਦੀ ਦਿਖਦੀ ਨੀ ਮੱਧਮ ਜਿਹੀ। ਇਹਦੇ ਨਾਲ ਨਾਲ ਇਹ ਸੇਮ ਨਾਲਾ ਜਿੱਧਰ ਨੂੰ ਮੈਂ ਕੈਮਰਾ ਘੁਮਾਈ ਜਾਂਦਾ, ਇਹ ਇੱਧਰ ਅੱਗੇ ਜਾ ਕੇ ਨਾ ਥੱਲੇ ਥੱਲੇ ਉਹ ਪਿੰਡ ਕਿਲੀ ਨੂੰ ਜਾ ਕੇ ਪੈਂਦਾ ਹੁੰਦਾ ਸੀ। ਤੇ ਇਹ ਜਿੰਨਾ ਸੇਮ ਨਾਲਾ ਸੀ ਨਾ, ਇਹ ਸਾਡੇ ਜ਼ਿਮੀਂਦਾਰਾਂ ਨੇ ਵਾਹ ਕੇ ਅਸੀਂ ਰਲਾ ਕੇ ਤੇ ਪੈਲੀ ਦੇ ਵਿੱਚ ਰਲਾ ਲਿਆ। ਤੇ ਜਦੋਂ ਫਿਰ ਪਾਣੀ ਨਾਲ ਆ ਕੇ ਡੁੱਬਦਾ ਸੀ, ਫਿਰ ਅਸੀਂ ਲੋਕ ਚੀਕਦੇ ਸਾਂ। ਸਰਕਾਰ ਨੇ ਤਾਂ ਸਾਨੂੰ ਬਣਾ ਦਿੱਤੇ ਸੇਮ ਨਾਲੇ ਵੀ ਤੁਸੀਂ ਸੇਮ ਨਾਲੇ ਸੰਭਾਲੋ। ਸੇਮ ਨਾਲੇ ਅਸੀਂ ਖਲਾ ਕੇ ਰੱਖਣੇ ਨੇ ਸਰਕਾਰ ਤੋਂ। ਜੇ ਡਰੇਨ ਨਹੀਂ ਸਰਕਾਰ ਖਾਲਦੀ, ਤੇ ਉਹਦੀਆਂ ਦਰਖਾਸਤਾਂ ਦਿਓ ਵੀ ਭਾਈ ਇਹ ਸੇਮ ਨਾਲਾ ਖਾਲ, ਤੇ ਸੇਮ ਨਾਲਾ ਸਰਕਾਰ ਖਾਲੇ ਕਿੱਥੇ, ਸੇਮ ਨਾਲੇ ਤਾਂ ਅਸੀਂ ਰਹਿਣ ਹੀ ਨਹੀਂ ਦਿੱਤੇ। ਬਾਕੀ ਜਿੰਨੀ ਐਤਕੀ ਗਰਮੀ ਪਈ ਏ, ਜੰਮੂ ਦੇ ਏਰੀਏ 'ਚ ਅਸੀਂ ਗਏ ਆਂ, ਜੰਮੂ ਦੇ ਏਰੀਏ ਦੇ ਵਿੱਚ ਪਹਾੜੀ, ਉਹ ਤਾਂ ਰੁੱਖ ਅਸੀਂ ਸੜੇ ਵੇਖ ਕੇ ਆਏ ਆਂ, ਮੱਚੇ ਪਏ ਰੁੱਖ, ਸੜੇ ਰੁੱਖ ਉੱਤੇ ਪਹਾੜੀਆਂ ਦੇ। ਨਹੀਂ ਤੇ ਅੱਜ ਤੱਕ ਅਸੀਂ ਕਦੇ ਉੱਧਰ ਘਾਹ ਸੜਦਾ ਨਹੀਂ ਸੀ ਵੇਖਿਆ ਜੰਮੂ ਦੇ ਏਰੀਏ ਦੇ ਵਿੱਚ। ਤਾਂ ਬਾਰਿਸ਼ ਜਿਹੜੀ, ਬਾਰਿਸ਼ ਹੁਣ ਵੀ ਐਤਕੀ ਵੀ ਬਹੁਤ ਹੋਵੇਗੀ, ਇਹ ਨਹੀਂ ਗੱਲ ਵੀ ਬਾਰਿਸ਼ ਨਹੀਂ ਹੋਵੇਗੀ, ਬਾਰਿਸ਼ ਬਹੁਤ ਹੋਵੇਗੀ ਐਤਕੀ ਵੀ। ਕਈਆਂ ਇਲਾਕਿਆਂ ਦੇ ਵਿੱਚ ਨੁਕਸਾਨ, ਕਈਆਂ ਦੇ ਹੁਣ ਜਦੋਂ ਕਾਂਗਰਸ ਸਰਕਾਰ ਬਣੀ ਏ, ਚੰਨੀ ਸਾਹਿਬ, ਕੈਪਟਨ ਸਾਹਿਬ ਮੁੱਖ ਮੰਤਰੀ ਬਣੇ ਤਾਂ ਉਦੋਂ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਮੁੜ ਕੇ ਚਰਨਜੀਤ ਚੰਨੀ ਸੀ, ਉਹਨੇ ਚਲੋ ਉਦੋਂ ਦਿੱਤਾ ਥੋੜ੍ਹਾ ਘਣਾ ਕਿਸਾਨਾਂ ਨੂੰ। ਤਾਂ ਉਦੋਂ ਪਿੱਛੇ ਬਾਅਦ ਦੇ ਵਿੱਚ ਫਿਰ ਝਾੜੂ ਆ ਗਿਆ, ਤੇ ਝਾੜੂ ਨੇ ਤਾਂ ਜਿਹੜੇ ਆਂਹਦੇ ਸੀ ਨਾ ਵੀ ਅਸੀਂ ਕੁਕੜੀ ਦੇ ਆਂਡਿਆਂ ਦੇ, ਤੋਂ ਲੋਕ ਆਂਹਦੇ ਸੀ, ਮੈਂ ਕਿਹਾ ਵੀ ਆਂਡਿਆਂ ਦੇ ਪੈਸੇ ਜ਼ਰੂਰ ਦੇ ਦੇਣਗੇ, ਕੁਕੜੀ ਦੇ ਵੀ ਦੇ ਦੇਣਗੇ ਪੈਸੇ, ਕੋਈ ਏਡੀ ਗੱਲ ਨਹੀਂ। ਕਿਉਂ ਦੇ ਦੇਣਗੇ? ਕਿਉਂ ਕੁਕੜੀ 500 ਦੀ ਏ, ਠੀਕ ਏ, ਆਂਡਾ 10 ਰੁਪਈਏ ਦਾ, ਤੇ ਉਹਦੇ ਪੈਸੇ ਦੇ ਦੇਣਗੇ, ਕਿਉਂਕਿ ਇਹ ਉਹਦੇ ਨਹੀਂ ਪੈਸੇ ਦਿੰਦੇ। ਤਾਂ ਉਹ ਵੀ ਮੁਆਵਜ਼ਾ ਕੋਈ ਖਾਸ ਇੰਨਾ ਨਹੀਂ ਲੋਕਾਂ ਨੂੰ ਮਿਲਿਆ। ਬਾਕੀ ਪ੍ਰਮਾਤਮਾ ਮਿਹਰ ਕਰੇ ਸੱਚੇ ਪਾਤਸ਼ਾਹ। ਆ ਦੇਖੋ ਮੇਰੇ ਮਗਰ ਫਿਰ ਬੱਦਲ ਆ, ਵੇਖੋ ਹੁਣ ਧੁੱਪ ਜਿਹੀ ਨਿਕਲ ਆਈ ਨਾ, ਆ ਬੱਦਲ ਫਿਰ ਐ ਪਾਸੇ ਚੜ੍ਹ ਪਿਆ ਪਿੱਛੇ, ਵੇਖੋ ਦਿਖਦਾ ਕੈਮਰੇ 'ਚ, ਵੇਖੋ ਪੂਰੀ ਬਰਸਾਤ ਦੱਸਦਾ ਪਿਆ ਨੈੱਟ ਤੇ, ਪੂਰੀ ਬਰਸਾਤ ਹੈ। ਬਾਕੀ ਪ੍ਰਮਾਤਮਾ ਵਾਹਿਗੁਰੂ ਮਹਾਰਾਜ ਮਿਹਰ ਕਰੇ, ਬਾਰਿਸ਼ ਤਾਂ ਚਾਹੀਦੀ ਥੋੜ੍ਹੀ ਥੋੜ੍ਹੀ ਬੂੰਦਾ ਬਾਂਦੀ ਜਿਹੀ ਹੁੰਦੀ ਰਵੇ, ਮਹੀਨਾ ਹੀ ਭਾਵੇਂ ਲੱਗਾ ਰਵੇ, ਥੋੜ੍ਹੀ ਥੋੜ੍ਹੀ ਬੂੰਦਾ ਬਾਂਦੀ ਜਿਹੀ ਕਦੇ ਮੀਂਹ ਪਾ ਦੇਵੇ, ਕਦੇ ਰੁਕ ਜੇ, ਕਦੇ ਪਾ ਦੇਵੇ, ਤੇ ਜਿਹੜੇ ਇਹ ਝੋਨੇ ਨੇ ਸਭ ਸੋਨਾ ਬਣ ਜਾਣਗੇ। ਪਰ ਮਗਰ ਗੱਲ ਕੀ ਹੈ, ਜਿਹੇ ਜਿਹੇ ਅਸੀਂ ਲੋਕ ਹੋ ਗਏ ਆ, ਉਹੋ ਜਿਹਾ ਰੱਬ ਹੋ ਗਿਆ। ਜਿਹੇ ਜਿਹੇ ਅਸੀਂ ਹੋ ਗਏ ਆ, ਉਹੋ ਜਿਹਾ ਰੱਬ ਹੋ ਗਿਆ। ਰੱਬ ਵੀ ਆਂਹਦਾ ਵੀ ਚਲੋ ਤੁਸੀਂ ਵੀ ਰੱਬ ਨੂੰ ਟੱਬ ਦੱਸਦੇ ਤੇ ਕੋਈ ਗੱਲ ਨਹੀਂ। ਭਰਾ ਨੂੰ ਭਰਾ ਮਾਰੀ ਜਾਂਦਾ, ਗੁਆਂਢੀ ਨੂੰ ਗੁਆਂਢੀ ਮਾਰੀ ਜਾਂਦਾ। ਕਿਸ ਕਰਕੇ? ਕੋਈ ਜ਼ਮੀਨ ਕਰਕੇ, ਕੋਈ ਕੰਧ ਕਰਕੇ, ਕੋਈ ਕੌਲਾ ਕਰਕੇ। ਪਹਿਲੋਂ ਲੋਕਾਂ ਦੇ ਵਿੱਚ ਸਾਥ ਹੁੰਦਾ ਸੀ ਵੀ ਇਹ ਮੇਰਾ ਭਰਾ ਹੈ, ਮੇਰਾ ਚਾਚਾ ਹੈ, ਮੇਰਾ ਤਾਇਆ। ਹੁਣ ਇੱਜ਼ਤ ਮਾਣ ਤੇ ਬਾਈ ਗਿਆ, ਇੱਜ਼ਤ ਮਾਣ ਤਾਂ ਗਿਆ ਚਲਾ ਇਸ ਵੇਲੇ। ਹੁਣ ਲੋਕ ਇਹਨਾਂ ਚੀਜ਼ਾਂ ਪਿੱਛੇ ਤੁਸੀਂ ਦੇਖੋ, ਵਾਹਿਗੁਰੂ ਮਹਾਰਾਜ ਭਲੀ ਕਰੇ ਪੰਜਾਬ ਤੇ, ਪਤਾ ਨਹੀਂ ਕੀ ਨਜ਼ਰ ਲੱਗ ਗਈ, ਚਿੱਟੇ ਨਾਲ ਕਿੰਨੇ ਮੁੰਡੇ ਮਰਦੇ ਪਏ ਨੇ, ਲੜਾਈਆਂ ਨਾਲ। ਬਾਕੀ ਹੁਣ ਅਸੀਂ ਜਿਹੜੀ ਚਲੋ ਗੱਲ ਕਰਦੇ ਹਾਂ, ਨਿਰਾ ਸਰਕਾਰਾਂ ਦਾ ਦੋਸ਼ ਨਹੀਂ, ਉਹ ਜਿਹੜੀ ਮੈਂ ਗੱਲ ਕੀਤੀ ਸਰਕਾਰਾਂ ਦਾ ਦੋਸ਼ ਨਹੀਂ ਹੈਗਾ, ਅਸੀਂ ਗੁਨਾਹਗਾਰ ਖੁਦ ਆਪ ਹਾਂ। ਜਿਹੜੇ ਅਸੀਂ ਆ, ਮੈਂ ਫਸਲਾਂ ਦੀ ਗੱਲ ਕੀਤੀ ਜਾਂ ਨਸ਼ੇ ਦੀ ਗੱਲ ਕੀਤੀ, ਸਾਨੂੰ ਆਪ ਨੂੰ ਵੀ ਸੋਚਣਾ ਚਾਹੀਦਾ ਵੀ ਇਹ ਖੂਹ ਜੇ ਡਿੱਗਾਂਗੇ ਤੇ ਸਾਡਾ ਨੁਕਸਾਨ ਹੋਵੇਗਾ, ਪਰ ਅਸੀਂ ਉਹ ਚੀਜ਼ਾਂ ਨਹੀਂ ਸੋਚਦੇ। ਜਦੋਂ ਇਹ ਚੀਜ਼ਾਂ ਨਹੀਂ ਨਾ ਸੋਚਦੇ, ਫਿਰ ਅਸੀਂ ਉਦੋਂ ਘਾਟੇ 'ਚ ਜਾਂਦੇ ਹਾਂ। ਠੀਕ ਹੈ ਜੀ, ਤੇ ਇਸ ਕਰਕੇ ਵੀਡੀਓ ਚੰਗੀ ਲੱਗੀ ਤਾਂ ਮੇਰੀ ਸ਼ੇਅਰ ਕਰ ਦਿਆ ਜੇ। ਮਹਾਰਾਜ ਚੜ੍ਹਦੀ ਕਲਾ ਰੱਖੇ। ਬਾਕੀ ਬੱਦਲ ਬਣ ਗਿਆ, ਆਹ ਵੇਖੋ, ਇਹ ਤਾਂ ਉਹ ਗੱਲ ਬਣੀ ਖੜ੍ਹੀ ਬੱਦਲਾਂ ਦੀ ਬਈ ਇਹ ਅੱਜ ਕੱਲ੍ਹ ਦੇ ਮੁੰਡਿਆਂ ਵਾਲੀ ਗੱਲ ਬਣ ਗਈ ਹੈ ਵੀ ਪਹਿਲੇ ਜਿਹੜੇ ਬੱਦਲ ਹੁੰਦੇ ਸੀ ਨਾ, ਉਹ ਵੱਡੇ ਵੱਡੇ ਜੁੱਲੇ ਆਉਂਦੇ ਹੁੰਦੇ ਸੀ, ਜਿਹੜੇ ਪੁਰਾਣੇ ਜਿਵੇਂ ਬਜ਼ੁਰਗ ਹੁੰਦੇ ਸੀ ਨਾ, ਵੀ ਜਿਹੜੀ ਉਹ ਗੱਲ ਕਰ ਲੈਂਦੇ ਸੀ ਤੇ ਉਹ ਫਿਰ ਪੁਰਾਣੇ ਬਜ਼ੁਰਗ ਪੂਰੀ ਕਰ ਦਿੰਦੇ ਸੀ। ਉਹ ਬੱਦਲ ਵੀ ਉਦੋਂ ਇਸੇ ਤਰ੍ਹਾਂ ਹੀ, ਜਦੋਂ ਬੱਦਲ ਆਉਂਦਾ ਸੀ ਨਾ ਚੜ੍ਹ ਕੇ ਕਾਲੀ ਘੱਟ, ਤੇ ਉਦੋਂ ਫਿਰ ਉਹ ਵਸਦਾ ਸੀ ਤੇ ਮੀਂਹ ਪਾਉਂਦਾ ਸੀ। ਤੇ ਜਿਹੜੇ ਅੱਜ ਕੱਲ੍ਹ ਦੇ ਬੱਦਲ ਨੇ ਨਾ, ਇਹ ਵੀ ਅੱਜ ਕੱਲ੍ਹ ਦੇ ਮੁੰਡਿਆਂ ਵਰਗੇ ਬਣ ਗਏ ਨੇ, ਬਸ ਐਵੇਂ ਗੇੜੀ ਸ਼ੇੜੀ ਮਾਰਨ ਆਉਂਦੇ ਨੇ, ਬਾਰਿਸ਼ ਨਹੀਂ ਪਾਉਣ ਆਉਂਦੇ, ਗੇੜੀ ਸ਼ੇੜੀ ਮਾਰਨ ਆਉਂਦੇ ਨੇ, ਤੇ ਜੇ ਤੇ ਫਿਰ ਨੁਕਸਾਨ ਕਰ ਜਾਂਦੇ ਨੇ, ਕਿਉਂਕਿ ਜਿਵੇਂ ਅੱਜ ਕੱਲ੍ਹ ਦੀ ਮੰਡੀਰ ਕਰਦੀ ਵੀ। ਬਾਕੀ ਸਿਆਣਿਆਂ ਦੀਆਂ ਕਹਾਵਤਾਂ ਬਣੀਆਂ ਨੇ, ਮੈਂ ਅੱਗੇ ਕਈ ਵਾਰ ਸੋਚਦੇ ਹੁੰਦੇ ਵੀ ਪੁਰਾਣਿਆਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ, ਹੁਣ ਅੱਜ ਕੱਲ੍ਹ ਦੇ ਤਾਂ ਵੈਸੇ ਚਲੋ ਮੁੰਡਿਆਂ ਨੂੰ ਪਤਾ ਹੀ ਨਹੀਂ ਤੇ ਨਾ ਉਹ ਕੋਈ ਪੁਰਾਣੀਆਂ ਕਹਾਵਤਾਂ ਕੋਈ ਸੁਣਦਾ। ਉਹਨੇ ਭਾਦਰੋਂ ਭਦਰੰਗ, ਕਾਲੇ ਗੋਰਿਆਂ ਦੇ ਇੱਕ ਰੰਗ।
ਵੀ ਜਿਹੜਾ ਸਾਉਣ ਮਹੀਨਾ ਬਾਰਿਸ਼ ਦਾ ਸਰਦਾਰ ਗਿਣਿਆ ਗਿਆ ਸੀ, ਵੀ ਸਰਦਾਰ ਮਹੀਨਾ ਸਾਉਣ ਦਾ, ਬਾਰਿਸ਼ ਦਾ, ਬਈ ਧੁੱਪ ਆ ਗਈ, ਬਾਰਿਸ਼ ਆ ਗਈ, ਧੁੱਪ ਆ ਗਈ, ਬਾਰਿਸ਼ ਆ ਗਈ, ਬੂੰਦਾ ਬਾਂਦੀ ਜਿਹੀ ਆ ਗਈ, ਬਸ। ਭਾਦਰੋਂ, ਜਿਹੜਾ ਭਾਦਰੋਂ ਸੀ, ਭਾਦਰੋਂ ਦਾ ਮਾਰਿਆ ਜੱਟ ਫਕੀਰ ਹੋ ਗਿਆ ਸੀ। ਭਾਦਰੋਂ ਭਦਰੰਗ। ਵੀ ਜਿਵੇਂ ਆਹ ਮੈਂ ਤੁਹਾਨੂੰ ਹੁਣ ਦਿਖਾਉਣਾ, ਵੇਖੋ ਮੇਰੇ ਮਗਰ ਆਹ ਚਰੀ ਖੜ੍ਹੀ, ਚਰੀ ਇਸ ਤਰ੍ਹਾਂ ਉਹਨੇ ਚਰੀ ਵੱਢਣੀ ਤੇ ਇੱਕੇ ਨਾਲ ਗਰਮੀ ਪੈਣੀ, ਮਰੋੜ ਵੱਜਣਾ, ਉਹਨੇ ਸੁੱਟ ਕੇ ਦਾਤਰੀ ਸਾਧ ਹੋ ਗਿਆ ਨਾ, ਯਾਰ ਦਫਾ ਕਰ ਪਰੇ, ਤੂੰ ਤਾਂ ਸਾਧ ਬਣੇ ਚੰਗੇ, ਇੰਨੀ ਜ਼ਿਆਦਾ ਗਰਮੀ ਤੇ ਦੁਖੀ ਹੋਏ ਬੈਠੇ ਆ। ਤੇ ਉਹ ਸਿਆਣਿਆਂ ਦੀਆਂ ਕਹਾਵਤਾਂ ਬਣੀਆਂ ਨੇ। ਤੇ ਹਾੜ ਮਹੀਨਾ ਜਿਹੜਾ ਸੀ ਹਾੜੀ ਵਾਲਾ, ਉਹ ਕਣਕ ਦਾ ਮੰਨਿਆ ਗਿਆ ਸੀ। ਇਹ ਕਹਾਵਤਾਂ ਨੇ ਪੁਰਾਣਿਆਂ ਬਜ਼ੁਰਗਾਂ ਦੀਆਂ, ਪਰ ਅਸੀਂ ਉਹ ਜਿਹੜੀਆਂ ਕਾਢਾਂ ਨੇ ਨਾ ਪੁਰਾਣੀਆਂ, ਉਹ ਕਾਢਾਂ ਅਸੀਂ ਨਹੀਂ ਰੱਖਦੇ। ਅਸੀਂ ਅੱਜ ਕੱਲ੍ਹ ਨਵੀਆਂ ਨਵੀਆਂ ਗੁੱਡੀਆਂ ਤੇ ਨਵੇਂ ਪਟੋਲੇ। ਤਾਂ ਇਹ ਚੀਜ਼ਾਂ ਸਾਨੂੰ ਆਪ ਨੂੰ ਥੋੜ੍ਹੀਆਂ ਜਿਹੀਆਂ ਸੋਚਣੀਆਂ ਚਾਹੀਦੀਆਂ। ਨਿਰਾ ਸਰਕਾਰਾਂ ਨੂੰ ਦੋਸ਼ ਨਹੀਂ ਦੇਣਾ ਚਾਹੀਦਾ ਵੀ ਹਰ ਚੀਜ਼ ਦੀ ਸਰਕਾਰ ਜ਼ਿੰਮੇਵਾਰ ਏ। ਜੀ ਸੇਮ ਨਾਲੇ ਅਸੀਂ ਵਾਹ ਲਏ, ਫਸਲ ਡੁੱਬ ਗਈ ਤਾਂ ਸਰਕਾਰ ਜ਼ਿੰਮੇਵਾਰ ਏ? ਨਹੀਂ, ਅਸੀਂ ਜ਼ਿੰਮੇਵਾਰ ਹਾਂ। ਸਰਕਾਰ ਨੇ ਤੁਹਾਨੂੰ ਸੇਮ ਨਾਲੇ ਕੱਢਣ ਦੇ ਪੈਸੇ ਦੇ ਦਿੱਤੇ ਨੇ, ਤੁਹਾਨੂੰ ਸਰਕਾਰ ਨੇ ਪੈਸੇ ਦਿੱਤੇ ਨੇ ਸੇਮ ਨਾਲੇ ਦੇ ਵੀ ਆਹ ਲੈ ਤੇਰੀ ਪੈਲੀ ਚੋਂ ਸੇਮ ਨਾਲਾ ਕੱਢ ਲਿਆ ਤੇ ਆਹ ਚੁੱਕ ਪੈਸੇ। ਤੇ ਪੈਸੇ ਵੀ ਇਹ ਨਹੀਂ, ਕਈਆਂ ਬੰਦਿਆਂ ਨੇ ਤਿੰਨ ਤਿੰਨ ਵਾਰੀ ਪੈਸੇ ਲਏ ਨੇ ਸੇਮ ਨਾਲਿਆਂ ਦੇ, ਤਿੰਨ ਤਿੰਨ ਵਾਰੀ, ਤਿੰਨ ਤਿੰਨ ਵਾਰੀ ਪੈਸੇ ਲਏ ਨੇ ਸੇਮ ਨਾਲਿਆਂ ਦੇ। ਤੇ ਪਰ ਉਹ ਪੈਸੇ ਲੈ ਕੇ ਵੀ ਤੇ ਪੈਲੀਆਂ ਅੱਜ ਨਾਰ ਲਾਈ ਫਿਰਦੇ ਨੇ। ਜਿਵੇਂ ਆਹ ਭਰਾ ਗੁਰੂ ਸਾਹਿਬ ਦੇ ਨਾਲ ਇੱਕ ਪਿੰਡ ਪੈਂਦਾ, ਪਿਛਲੇ ਸਾਲ ਉੱਥੇ ਝੋਨੇ ਝੋਨੇ ਡੁੱਬ ਗਏ। ਉੱਥੇ ਇੱਕ ਬੀਬੀ ਨੇ ਫਿਰ ਗੱਲ ਕੀਤੀ ਬਹੁਤ ਵਧੀਆ। ਉਹਨੇ ਕਿਹਾ ਵੀ ਜਦੋਂ ਮੇਰਾ ਵਿਆਹ ਹੋਇਆ ਨਾ ਤੇ ਇੱਥੇ ਬੜਾ ਤਗੜਾ ਸੇਮ ਨਾਲਾ ਸੀ, ਤੇ ਉਹਦੀ ਐਡਾ ਤਗੜਾ ਸੇਮ ਨਾਲਾ ਸੀ, ਇਹ ਸਾਰਾ ਜਿੰਨਾ ਪਾਣੀ ਸੇਮ ਨਾਲਾ ਖਿੱਚ ਕੇ ਤੇ ਵੱਡੇ ਸੇਮ ਨਾਲੇ ਦੇ ਵਿੱਚ ਪੈ ਜਾਂਦਾ ਸੀ, ਦਰਿਆ 'ਚ ਪੈ ਜਾਂਦਾ ਸੀ ਤੇ ਕੰਮ ਖਤਮ ਸੀ। ਉਹਦੀ ਮੱਝਾਂ ਚਾਰਦੇ ਹੁੰਦੇ ਸੀ ਸੇਮ ਨਾਲੇ ਤੇ, ਤੇ ਉਹਦੀ ਅੱਜ ਇੱਥੇ ਕਿਤੇ ਮੁੱਦਾ ਹੀ ਹੈ ਨਹੀਂ ਸੇਮ ਨਾਲੇ ਦਾ। ਤੇ ਉੱਥੇ ਫਿਰ 2-2 ਫੁੱਟ, 3-3 ਫੁੱਟ ਪਾਣੀ ਤੇ ਘੱਟ ਤੋਂ ਘੱਟ ਵੀ 200, 250, 300 ਕਿੱਲਾ ਫਸਲ ਮਰੀ ਸੀ ਉਸ ਏਰੀਏ, ਦੱਸਦੇ ਪਏ ਨੇ ਵੀ ਇੰਨਾ ਜ਼ਿਆਦਾ ਪਾਣੀ ਫਿਰਦਾ ਰਿਹਾ, ਉਹ ਪਿਛਲੇ ਸਾਲ ਦੀ ਗੱਲ ਹੈ। ਤੇ ਸੋ ਇਹ ਗੱਲ ਆ ਵੀ ਇਹ ਗੁਨਾਹਗਾਰ ਅਸੀਂ ਆਪ ਹਾਂ। ਸਭ ਤੋਂ ਜ਼ਿਆਦਾ ਕਸੂਰਵਾਰ ਅਸੀਂ ਜ਼ਿਮੀਂਦਾਰ ਹਾਂ, ਬਾਹਲੀਆਂ ਗੱਲਾਂ ਦੇ ਵਿੱਚ ਅਸੀਂ ਜ਼ਿਮੀਂਦਾਰ ਹਾਂ। ਅਸੀਂ ਸਰਕਾਰ ਨੂੰ ਦੋਸ਼ ਜ਼ਰੂਰ ਦਿੰਦੇ ਹਾਂ ਵੀ ਸਰਕਾਰ ਉਹ ਨਹੀਂ ਕਰਦੀ, ਸਰਕਾਰ ਆਹ ਨਹੀਂ ਕਰਦੀ। ਨਹੀਂ, ਸਰਕਾਰ ਕਰਦੀ ਏ, ਪਰ ਅਸੀਂ ਭਾਈ ਕੇਅਰ ਨਹੀਂ ਕਰਦੇ। ਹੁਣ ਬਾਹਰ ਦੇ ਮੁਲਕ ਕੀ ਏ, ਤੁਸੀਂ ਇਹ ਦੇਖ ਲਓ, ਬਾਹਰ ਦੇ ਮੁਲਕ ਜਿਹੜੇ ਹੁਣ ਆਪਣੇ ਮੁੰਡੇ ਗਏ ਨੇ, ਉੱਥੇ ਕਮਰਾ ਕਿਰਾਏ ਤੇ ਲੈਂਦੇ ਨੇ, ਤੇ ਜਦੋਂ ਉਹਨੇ ਘਰ ਕਿਰਾਏ ਤੇ ਲੈ ਲਿਆ ਤੇ ਉਹਦੇ ਬੂਹੇ ਦੇ ਅੱਗੇ, ਹੁਣ ਮੁੰਡਿਆਂ ਤੋਂ ਸੁਣਿਆ, ਉਹਦੇ ਬੂਹੇ ਦੇ ਅੱਗੇ ਬਰਫ਼ ਡਿੱਗ ਪਈ ਜਾਂ ਉਹਦੇ ਬੂਹੇ ਦੇ ਅੱਗੇ ਕੋਈ ਛਿਲਕਾ ਡਿੱਗ ਪਿਆ ਜਾਂ ਕੋਈ ਵੀ ਚੀਜ਼ ਡਿੱਗ ਪਈ, ਤਾਂ ਉਹਨੂੰ ਚੁੱਕਣੀ ਪੈਂਦੀ ਵੀ ਜੇ ਕੋਈ ਗੰਦ ਏ ਤੇ ਉਹ ਕੂੜਾਦਾਨ ਦੇ ਵਿੱਚ ਪਾਓ। ਵੀ ਇਹ ਨਹੀਂ ਵੀ ਖਾ ਕੇ ਕੇਲਾ, ਮੇਰੇ ਵਰਗਾ ਸੜਕ ਤੇ ਜਾਂਦਾ, ਖਾ ਕੇ ਕੇਲਾ ਤੇ ਅਗਲੇ ਦੇ ਅੱਗੇ ਸੁੱਟ ਦਿੰਦੇ, ਭਾਵੇਂ ਮਗਰ ਮੋਟਰਸਾਈਕਲ ਹੀ ਆਉਂਦਾ ਹੋਵੇ। ਤਾਂ ਉੱਥੇ ਆਪਣੇ ਲੋਕ ਜਾ ਕੇ ਕਾਨੂੰਨ ਨੂੰ ਫੋਲੋ ਕਰਦੇ ਨੇ, ਇੱਥੇ ਕਾਨੂੰਨ ਨੂੰ ਕੋਈ ਫੋਲੋ ਨਹੀਂ ਕਰਦਾ।
ਇੱਥੇ ਕੋਈ ਕਰਦਾ? ਕੋਈ ਕਾਨੂੰਨ ਨੂੰ ਫੋਲੋ ਨਹੀਂ ਕਰਦਾ, ਬਿਲਕੁਲ ਹੀ ਨਹੀਂ ਫੋਲੋ ਕਰਦਾ। ਇਸ ਕਰਕੇ ਸਾਨੂੰ ਇਹ ਨਹੀਂ ਅਸੀਂ ਬਾਹਰ ਜਾ ਕੇ ਕਾਨੂੰਨਾਂ ਨੂੰ ਫੋਲੋ ਕਰਨਾ, ਇੱਥੇ ਅਸੀਂ ਨਹੀਂ ਕਰਦੇ ਕਾਨੂੰਨ ਨੂੰ ਫੋਲੋ। ਇੱਥੇ ਸਾਨੂੰ ਕਰਨੇ ਚਾਹੀਦੇ ਨੇ ਵੀ ਅਸੀਂ ਕਾਨੂੰਨ ਨੂੰ ਫੋਲੋ ਕਰੀਏ, ਇਹਨੂੰ ਕਾਨੂੰਨ ਨੂੰ ਆਪਦੇ ਹੱਥ 'ਚ ਨਾ ਲਈਏ। ਇਸ ਕਰਕੇ ਇਹ ਹੁਣ ਵੀ ਜਿਵੇਂ ਆਹ ਵੇਖ ਲਓ ਤੁਸੀਂ, ਬੱਦਲ ਬਣਿਆ, ਬਾਰਿਸ਼ ਨੈੱਟ ਬਹੁਤ ਵਿਖਾਉਂਦਾ ਪਿਆ ਵੀ ਬਾਰਿਸ਼ ਪਈ। ਤੇ ਜੇ ਇਹ ਬਾਰਿਸ਼ ਆ ਜਿੰਨਾ ਇੱਧਰ ਉਤਲਾ ਪਾਸਾ ਨਾ ਮੇਰੀ ਇੱਧਰ ਤੁਸੀਂ ਬਾਂਹ ਦੇਖਦੇ ਹੋ ਇੱਧਰੋਂ, ਇਹ ਸਾਰਾ ਫਰੀਦਕੋਟ ਏਰੀਏ ਤੋਂ ਲੈ ਕੇ ਤੇ ਇਹ ਜਿੰਨਾ ਸਾਰਾ ਪਾਣੀ ਆ ਜਿਹੜੇ ਤੁਸੀਂ ਵੇਹਣੇ ਇੱਥੇ, ਇਹ ਸਾਰਾ ਪਾਣੀ ਇੱਧਰ ਸਾਡੇ ਪਿੰਡ ਨਾਲ ਲੱਗਦਾ ਤੇ ਅਗਲੇ ਪਾਸੇ ਨਹਿਰ ਦੇ ਨਾਲ ਪਾਣੀ ਜਾ ਰੁਕਦਾ, ਨਹਿਰ ਦੇ ਨਾਲ ਪਾਣੀ ਜਾ ਰੁਕਦਾ। ਅੱਗੇ ਨਿਕਾਸ ਹੀ ਹੈ ਨਹੀਂ। ਸੇਮ ਨਾਲਾ ਵਾਹਤਾ, ਫਿਰ ਐਂਡ ਤੇ ਮੋਟਰਾਂ ਨਾਲ ਚੁੱਕ ਕੇ ਪਿੰਡਾਂ ਦੇ ਪਿੰਡ ਚੁੱਕ ਕੇ ਸੁੱਟਦੇ ਨੇ ਪਾਣੀ। ਇਸ ਕਰਕੇ ਭਾਈ ਸਾਨੂੰ ਆਪ ਨੂੰ ਵੀ ਥੋੜ੍ਹੀਆਂ ਜਿਹੀਆਂ ਜ਼ਿੰਮੇਵਾਰੀਆਂ ਸਮਝਣੀਆਂ ਚਾਹੀਦੀਆਂ ਨੇ। ਜਿਹੜੇ ਸੇਮ ਸੂਮ ਨਾਲੇ ਨੇ, ਇਹਨਾਂ ਦੇ ਪਹਿਲੋਂ ਅਸੀਂ ਸਰਕਾਰ ਦੇ ਕੰਨ ਖਾਈਏ। ਪਰ ਵੱਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵੇਲੇ ਜਿਹੜੀ ਮਲੋਟ ਦੇ ਏਰੀਏ 'ਚ ਸੇਮ ਕੱਢੀ, ਸੇਮ ਭਜਾਈ, ਉਹ ਬੰਦਾ ਕੱਢ ਗਿਆ ਸੇਮ, ਉਹਨੇ ਸੇਮ ਭਜਾਈ। ਨਹੀਂ ਤਾਂ ਜਿਵੇਂ ਅੱਜ ਦੀਆਂ ਸਰਕਾਰਾਂ ਨੇ, ਉਹ ਲੋਕ ਤਾਂ ਪੈਲੀਆਂ ਛੱਡ ਕੇ ਨਿਕਲ ਜਾਂਦੇ। ਵੀਡੀਓ ਚੰਗੀ ਲੱਗੀ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਬੱਦਲ ਬਣ ਗਿਆ ਇੱਧਰ ਪੂਰਾ, ਵਰਾਊ ਹੋ ਗਿਆ, ਆਇਆ ਖੜਾ ਤਾਂ ਪਤਾ ਕੋਨੀ। ਠੀਕ ਹੈ ਜੀ, ਤੇ ਸ਼ੇਅਰ ਕਰ ਦਿਆ ਜੀ।